ਸਤਿ ਸ਼੍ਰੀ ਅਕਾਲ ਜੀ। ਅੱਜ ਬਿਸ਼ਨਪੁਰ ਦੇ ਵਿੱਚ ਮਿੱਲ ਦੇ ਨਾਲ ਲੱਗਦੇ ਪੰਜ ਛੇ ਪਿੰਡਾਂ ਦੀਆਂ ਪੰਚਾਇਤਾਂ ਤੇ ਮੋਹਤਬਰਾਂ ਦੀ ਮੀਟਿੰਗ ਹੋਈ ਹੈ, ਕਿਉਂਕਿ ਮਿੱਲ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਪੋਲਿਊਸ਼ਨ ਤੋਂ ਲੋਕ ਪਰੇਸ਼ਾਨ ਹੈ। ਜਿਹੜਾ ਪੋਲਿਊਸ਼ਨ ਲਗਾਤਾਰ ਪਾਣੀ ਦਾ ਵੀ ਹੋ ਰਿਹਾ ਤੇ ਜਿਹੜਾ ਇਸ ਮਿੱਲ ਦੇ ਵੱਲੋਂ ਲਗਾਤਾਰ ਰਾਖ ਦੇ ਨਾਲ ਵੀ ਲੋਕ ਪਰੇਸ਼ਾਨ ਹੈ। ਰੋਜ਼ ਸਵੇਰੇ ਉੱਠਦਿਆਂ ਸਾਰ ਹਰ ਘਰਾਂ ਦੇ ਵਿੱਚ ਜਿਹੜੀ ਕਾਲੀ ਰਾਖ ਦੇ ਨਾਲ ਲੋਕ ਬਿਮਾਰ ਹੋ ਰਹੇ ਆ, ਉਹਨਾਂ ਨੂੰ ਕਈ ਲਾਇਲਾਜ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਇਸ ਗੱਲ ਨੂੰ ਦੇਖਦੇ ਹੋਏ ਇਸ ਇਲਾਕੇ ਦੇ ਲਗਭਗ ਪੰਜ ਛੇ ਪਿੰਡਾਂ ਦੇ ਮੋਹਤਬਰਾਂ ਨੇ ਇਕੱਠਿਆਂ ਹੋ ਕੇ ਮੀਟਿੰਗ ਕੀਤੀ ਹੈ ਵੀ ਇਸ ਮਿੱਲ ਪ੍ਰਬੰਧਕ ਦੇ ਵੱਲੋਂ ਲਗਾਤਾਰ ਪੋਲਿਊਸ਼ਨ ਨੂੰ ਵਧਾਇਆ ਜਾ ਰਿਹਾ ਤੇ ਇਸ ਲਾਗੇ ਛਾਗੇ ਦੇ ਪਿੰਡਾਂ ਦੇ ਲੋਕਾਂ ਦੀ ਜਾਨ ਦਾ, ਉਹਨਾਂ ਦੀ ਸਿਹਤ ਦਾ ਕੋਈ ਵੀ ਧਿਆਨ ਨਹੀਂ ਰੱਖਿਆ ਜਾ ਰਿਹਾ। ਇਸ ਗੱਲ ਨੂੰ ਦੇਖਦਿਆਂ ਹੋਇਆਂ ਅੱਜ ਛੇ ਪਿੰਡਾਂ ਦੇ ਲੋਕਾਂ ਨੇ, ਮੋਹਤਬਰਾਂ ਨੇ ਇਕੱਠਿਆਂ ਹੋ ਕੇ ਇੱਕ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਤੇ 3 ਤਰੀਕ ਨੂੰ ਇੱਕ ਮੰਗ ਪੱਤਰ SDM Mukerian ਨੂੰ ਦੇਣ ਦਾ ਐਲਾਨ ਕੀਤਾ ਹੈ ਵੀ ਜਿਹੜਾ ਮਿੱਲ ਦੇ ਵੱਲੋਂ ਲਗਾਤਾਰ ਗੰਦਾ ਪਾਣੀ ਜਿਹੜਾ ਕਰਕੇ ਇਸ ਇਲਾਕੇ ਦੇ ਜ਼ਮੀਨ ਤੋਂ ਜਿਹੜਾ ਪਾਣੀ ਆ ਉਹਨੂੰ ਪੋਲਿਊਟਡ ਕੀਤਾ ਜਾ ਰਿਹਾ ਤੇ ਮਿੱਲ ਦੇ ਵੱਲੋਂ ਉਹਦੇ ਬੋਇਲਰਾਂ ਤੋਂ ਉੱਡਦੀ ਧੂੜ ਦੇ ਨਾਲ, ਰਾਖ ਦੇ ਨਾਲ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ, ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਤੇ ਮੈਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਇਲਾਕੇ ਦੇ ਲੋਕਾਂ ਨੂੰ, ਹੋਰ ਪੰਚਾਇਤਾਂ ਨੂੰ ਵੀ ਸੱਦਾ ਦੇ ਰਿਹਾ ਹਾਂ, ਕਿਉਂਕਿ ਜਿਹੜੀਆਂ ਪੰਚਾਇਤਾਂ ਅੱਜ ਹਾਜ਼ਰ ਹੈ, ਉਹਨਾਂ ਨੇ ਤੈਅ ਕੀਤਾ ਹੈ, ਬਿਸ਼ਨਪੁਰ ਪਹਿਲਾਂ ਹੀ ਇਸ ਪੋਲਿਊਸ਼ਨ ਦੇ ਵਿਰੁੱਧ ਮਤਾ ਪਾ ਚੁੱਕਾ ਹੈ ਵੀ ਇਹ ਪੋਲਿਊਸ਼ਨ ਮਿਲ ਪ੍ਰਬੰਧਕ ਬੰਦ ਕਰੇ, ਪੋਲਿਊਸ਼ਨ ਕੰਟਰੋਲ ਬੋਰਡ ਇਹਦੇ ਤੇ ਕਾਰਵਾਈ ਕਰੇ, SDM Mukerian ਇਹਦੇ ਤੇ ਧਿਆਨ ਦੇਵੇ। ਤੇ ਅੱਗੇ ਬਾਕੀ ਪੰਚਾਇਤਾਂ ਨੇ ਤੈਅ ਕੀਤਾ ਹੈ ਵੀ ਇਹ ਰੈਜ਼ੋਲੂਸ਼ਨ ਪਾ ਕੇ, ਮਤੇ ਪਾ ਕੇ ਜਿਹੜੇ ਦਿੱਤੇ ਜਾਣਗੇ SDM Mukerian ਨੂੰ। ਨਾਲ ਦੇ ਹੋਰ ਪਿੰਡਾਂ ਨੂੰ, ਜਿਨ੍ਹਾਂ ਨੂੰ ਵੀ ਮਿੱਲ ਦੇ ਪੋਲਿਊਸ਼ਨ ਤੋਂ ਲਗਾਤਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਾਣੀ ਗੰਦਲਾ ਹੋ ਰਿਹਾ, ਰਾਖ ਤੋਂ ਪਰੇਸ਼ਾਨ ਹੈ, ਉਹ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ 3 ਤਰੀਕ ਨੂੰ ਠੀਕ 11 ਵਜੇ SDM ਦਫ਼ਤਰ ਮੁਕੇਰੀਆਂ ਹਾਜ਼ਰ ਹੋਣ, ਤਾਂ ਕਿ ਮਿੱਲ ਪ੍ਰਬੰਧਕ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਪੋਲਿਊਸ਼ਨ ਨੂੰ ਬੰਦ ਕਰਾਇਆ ਜਾ ਸਕੇ। 3 ਤਰੀਕ ਇਲਾਕੇ ਦੇ ਵੱਲੋਂ ਇਹ ਮੰਗ ਪੱਤਰ ਦਿੱਤਾ ਜਾਊਗਾ ਤਾਂ ਕਿ ਮਿੱਲ ਦੇ ਉੱਪਰ NGT ਤੇ ਪੋਲਿਊਸ਼ਨ ਕੰਟਰੋਲ ਬੋਰਡ ਕਾਰਵਾਈ ਕਰੇ, ਇੱਥੋਂ ਦਾ ਪ੍ਰਸ਼ਾਸਨ ਕਾਰਵਾਈ ਕਰੇ ਤੇ ਮਿੱਲ ਪ੍ਰਬੰਧਕਾਂ ਨੂੰ ਬੰਧਿਤ ਕਰੇ ਗੱਲ ਵੀ ਇੱਥੇ ਪੋਲਿਊਸ਼ਨ ਨਾ ਕੀਤਾ ਜਾਵੇ, ਜਿਹੜੀ ਰਾਖ ਉੱਡ ਰਹੀ ਹੈ ਉਹਦਾ ਪ੍ਰੋਪਰ ਪ੍ਰਬੰਧ ਕਰੇ, ਉਦੋਂ ਤੱਕ ਉਹਨਾਂ ਬੋਇਲਰਾਂ ਨੂੰ ਬੰਦ ਕਰਕੇ ਰੱਖੇ। ਲੋਕ ਇੱਥੇ ਲਾਇਲਾਜ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ। ਅੱਜ ਦੀ ਇਹ ਮੀਟਿੰਗ ਅਸੀਂ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ ਤੇ ਆਸ ਰੱਖਦੇ ਹਾਂ ਵੀ ਇਲਾਕੇ ਦੇ ਲੋਕ 3 ਤਰੀਕ ਦੇ ਸੱਦੇ 'ਚ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣਗੇ ਤੇ ਨਾਲ ਲੱਗਦੀਆਂ ਪੰਚਾਇਤਾਂ ਮਤੇ ਪਾ ਕੇ ਜਿਹੜੇ SDM Mukerian ਨੂੰ ਦੇਣ ਦਾ ਅਸੀਂ ਐਲਾਨ ਕੀਤਾ ਹੈ, ਉਹਦੇ 'ਚ ਸ਼ਾਮਲ ਹੋਣਗੀਆਂ। ਤੇ ਇਲਾਕੇ ਦੇ ਲੋਕਾਂ ਨੂੰ ਕਹਿੰਦੇ ਆ, ਇਸ ਪੋਲਿਊਸ਼ਨ ਨੂੰ ਤੇ ਲਗਾਤਾਰ ਵਾਤਾਵਰਨ ਨੂੰ ਗੰਧਲਾ ਕਰਨ ਵਾਲੇ ਲੋਕਾਂ ਦੇ ਵਿਰੁੱਧ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ। ਧੰਨਵਾਦ ਜੀ।